ਬਾਬਾ ਸਾਡੇ ਝੋਨੇ ਬਚਾ ਦੇ। ਬਾਪੂ ਦੀਪ ਸਿੰਘ ਕਿਰਪਾ ਕਰ, ਸਾਰਿਆਂ ਦਾ ਭਲਾ ਕਰ। ਆ ਵੀ ਹੱਦ ਜਾਵੇ, ਇਹ ਵੀ ਪਾਣੀ ਆਊ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਸਾਡੇ ਪਿੰਡ ਕਾਲੇ ਕੇ ਠਾੜ ਦੇ ਹਾਲਾਤ। ਕਿਸਾਨ ਖਤਮ ਹੋ ਚੁੱਕੇ ਆ, ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਏ ਤੇ ਮਾਲ ਡੰਗਰ ਅਸੀਂ ਆਪ ਹੀ ਹੜ੍ਹ ਪੀੜਤ ਜਿੰਨੇ ਵੀਰ ਭਰਾ ਨੇ, ਅਸੀਂ ਆਪ ਹੀ ਇੱਕ ਦੂਜੇ ਦੀ ਸਹਾਇਤਾ ਕਰ ਰਹੇ ਹਾਂ। ਮਾਲ ਡੰਗਰ ਆਪ ਹੀ ਕੱਢ ਰਹੇ ਹਾਂ ਇੱਕ ਦੂਜੇ ਦੇ। ਆਹ ਦੇਖੋ ਘਰ ਵਾਲਾ ਪਰਿਵਾਰ, ਅਸੀਂ ਇਹ ਘਰ ਦਾ ਪਰਿਵਾਰ ਬੱਚੇ ਕੱਢ ਕੇ ਪਿੰਡ ਦੇ ਗੁਰਦੁਆਰਾ ਸਾਹਿਬ ਲੈ ਗਏ ਆ ਤੇ ਆਹ ਮੱਝਾਂ ਡੰਗਰ ਜਿਹੜੇ ਅਸੀਂ ਆਪ ਹੀ ਸੇਵਾਦਾਰ ਵੀਰ ਭਰਾ ਖੋਲ ਕੇ ਕੱਢ ਰਹੇ ਆ, ਆਪ ਹੀ ਲਿਜਾ ਰਹੇ ਆ। ਬਹੁਤ ਮੰਦਭਾਗੇ ਹਾਲਾਤ ਬਣ ਚੁੱਕੇ ਨੇ, ਬਹੁਤ ਜ਼ਿਆਦਾ ਦੋ ਹਜ਼ਾਰ ਤੇਈ ਵਾਲੇ ਹਾਲਾਤ ਬਣ ਚੁੱਕੇ ਨੇ। ਤੇ ਵੀਰ ਜੀ ਵੀਡੀਓ ਚੱਲਦੀ ਹੈ, ਸ਼ੇਅਰ ਕਰ ਦਿਓ ਸਰਕਾਰਾਂ ਤੱਕ। ਅਸੀਂ ਬੇਨਤੀ ਕਰਦੇ ਹੱਥ ਜੋੜ ਕੇ ਸਰਕਾਰਾਂ ਨੂੰ ਕਿ ਹਰੀਕੇ ਤੋਂ ਲੈ ਕੇ ਸੈਣੀ ਵਾਲੇ ਬਾਰਡਰ ਤੱਕ ਦਰਿਆ ਡੂੰਘਾ ਕੀਤਾ ਜਾਵੇ ਤੇ ਜਿਹੜੇ ਕਿਸਾਨ ਭਰਾ ਵੀ ਬਚ ਸਕਣ। ਤੇ ਬਹੁਤ ਮਾੜੇ ਹਾਲਾਤ ਨੇ, ਬਹੁਤ ਮੰਦੇ ਹਾਲ ਹੋ ਗਏ ਨੇ। ਦੇਖੋ ਡੰਗਰ ਜਿਹੜੇ ਘਰ ਛੱਡਣਾ ਵੀ ਨਹੀਂ ਚਾਹੁੰਦੇ, ਪਸ਼ੂ ਜਿਹੜੇ ਉਹ ਵੀ ਬੰਦੇ ਨਾਲੋਂ ਸਿਆਣੇ ਹੋ ਗਏ ਜੀ, ਇਹ ਵੀ ਆਪਣਾ ਘਰ ਨਹੀਂ ਛੱਡਣਾ ਚਾਹੁੰਦੇ। ਤੇ ਜਿਹੜਾ ਇਹ ਪਰਿਵਾਰ ਆ, ਘਰ ਛੱਡ ਕੇ ਘਰੋਂ ਬੇਘਰ ਹੋਣਾ ਬਹੁਤ ਔਖਾ ਏ, ਬਹੁਤ ਜ਼ਿਆਦਾ ਮੁਸੀਬਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਾਲੇ ਕੇ ਠਾੜ, ਜ਼ਿਲ੍ਹਾ ਫਿਰੋਜ਼ਪੁਰ।